ਚਲੋ ਵੀ ਚੱਲੀਏ। ਪਹਿਲਾਂ ਥੱਲੇ ਲਾਹ ਕੇ ਰੱਖ ਲਓ। ਇੱਥੇ ਹੀ ਰੱਖ ਲਾ ਥੱਲੇ ਹੀ। ਵਾਹਿਗੁਰੂ, ਵਾਹਿਗੁਰੂ।
ਬਾਅਦ ਚ ਚੱਕ ਲੈ। ਉਹ ਚੋਂ ਕੱਲੇ ਗਲਾਸ ਗਲੂਸ ਲਿਆ ਕੇ ਨਾ ਪਹਿਲਾਂ, ਉਹ 'ਚ ਵੀ ਜਗ੍ਹਾ ਬਣੀ।
ਉਹ ਚੋਂ ਗਲਾਸ ਕੱਢ ਕੇ ਨਾ, ਵਿੰਡੋਆਂ ਕੱਢ ਕੇ ਬਾਹਰ ਰੱਖ ਲਓ, ਫੇਰ ਉਧਰ ਜਾਊਗੀ ਰਬਿਸ਼।
ਨਾ ਉਧਰੋਂ ਮੂਹਰੇ ਗਲਾਸ ਰੱਖੇ ਹੋਏ ਨਾ ਤੁਹਾਡੇ, ਗਲਾਸ ਵਾਲਾ ਇੱਧਰ ਚਿਣ ਦੇਣੇ ਨੇ।
ਹਾਂ।
ਫੇਰ ਚਲਾ।
ਹੈਵੀ ਲੈਟਰ ਬਾਕਸ ਆ, 35-40 ਦਾ ਹੋਊਗਾ ਇਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਰੂਮਲੀ। ਹੋਰ ਉਧਰ ਦੀ ਜੋਬ ਆ ਇਹ।
ਆ ਬੰਨ੍ਹਣਾ ਜੀ ਪੁੱਤ, ਤੇ ਇੱਧਰ ਹੀ ਰਹਿਣ ਦੀ।
ਇਹ ਇੱਥੇ ਹੀ ਰਹਿਣ ਦੇ, ਫੇਰ ਕੱਢ ਲਾਂਗੇ ਇਹਨੂੰ।
ਚਾਦਰ ਉਹਦੇ ਨਾਲ ਪਾ ਦੇ ਇੱਕ ਡੋਰ ਦੇ ਹੋਰ। ਜਾਂ ਸਿੱਧਾ ਚਾਦਰ ਤੇ ਲਪੇਟ, ਪਹਿਲਾਂ ਵਿਛਾ ਲਾ। ਬਾਅਦ ਚੋਂ ਇਕੱਠੀ ਕਰ।
ਵਾਹਿਗੁਰੂ, ਵਾਹਿਗੁਰੂ।
ਨਹੀਂ, ਨਹੀਂ, ਬੋਲੋ।
ਓ ਵਾਹਿਗੁਰੂ। ਉਬਾਸੀਆਂ ਆਈ ਜਾਂਦੀਆਂ ਨੇ।
ਲਓ ਵੀ ਕਰੋ ਦਰਸ਼ਨ ਗੁਰੂ ਘਰ ਦੇ।
ਬਾਈ ਹੁਣੀ ਜਾ ਰਹੇ ਨੇ ਕੰਮਾਂ ਕਾਰਾਂ ਤੇ।
ਬਾਈ ਹੁਣੀ ਚੱਲੇ ਦਿਹਾੜੀ ਲਾਉਣ ਸਾਡੇ ਵਾਂਗ।
ਇੰਡੀਆ ਨਾਲੋਂ ਇੱਥੇ ਕਿਹੜਾ ਫਰਕ ਹੈ? ਅਲੱਗ-ਅਲੱਗ ਗੁਰਦੁਆਰੇ ਦੇਖੋ, ਰਵਿਦਾਸ।
ਰਵਿਦਾਸ ਗੁਰਦੁਆਰਾ, ਫੇਰ ਆ ਜਾਂਦਾ ਆਪਣਾ ਸਿੰਘ ਸਭਾ।
ਅਲੱਗ-ਅਲੱਗ।
ਭਾਈ ਸਾਹਿਬ ਆ ਰਹੇ ਨੇ।
ਉਹ ਪ੍ਰੋਡਕਟ ਲੈ ਕੇ ਆ ਰਹੇ।
ਪਾਣੀ ਦੀ ਬੋਤਲਾਂ ਵੀ ਕਹਿਣਾ ਸੀ ਇਹਨੂੰ।
ਉਹ ਲੈ ਆਇਆ ਮੈਨੂੰ ਲੱਗਦਾ।
ਇੱਕ ਲੈ ਕੇ ਆਇਆ।
ਹਾਂ, ਇੱਧਰ ਪਈ ਨਹੀਂ ਇੱਕ?
ਖਤਮ, ਫਿਨਿਸ਼।
ਉਹਦੇ ਵਿੱਚ।
ABD plastic centre. ਹਾਂ।
6 ਦੇ।
6 ਹੀ ਵਾ।
6 ਬਸ।
ਛੇ ਬੱਚੀਆਂ ਲੈ ਲਾ।
ਇੱਕ 35 ਦੀ ਲੈ ਲਓ।
ਲਓ ਸਰ, ਆਹ ਦੇਖੋ, ਚੈੱਕ ਕਰੋ।
ਲਓ ਜੀ, ਠੀਕ ਹੈ, ਕਰੋ ਜੀ ਚੈੱਕ।
ਹੋਰ ਹੋਰ ਦੱਸੋ।
ਇੱਕ ਦੂਜੀ ਦੇ ਦੇ, 30 ਦੀ, ਹਾਂ। ਹੋਰ ਤਾਂ ਨਹੀਂ ਲੈਣਾ ਕੁਛ? ਬਸ। ਆ ਲੈ। ਕਿੰਨੇ ਹੋ ਗਏ? ਬਸ ਜੀ। ਲਓ ਵੀ ਪਹੁੰਚ ਗਏ ਜੌਬ ਤੇ। ਇੱਥੇ ਪੈਣੀਆਂ ਵਿੰਡੋਆਂ ਅੱਜ ਕਹਿੰਦੇ। ਠੰਡ ਕਿੱਥੇ ਆ? ਹੈਂ?
ਠੰਡ ਕਿੱਥੇ ਆ? ਨਾਸਾਂ ਚ ਪੈਣੀ।
ਠੰਡ ਠੁੰਡ ਕਿੱਥੇ ਆ ਉਰੇ? ਫਸਟ ਫਲੋਰ ਦੀਆਂ ਨੇ ਇਹ। ਅਰਸ਼, ਆਰਾ ਲਾ ਲਓ, ਮੈਂ ਤੁਹਾਨੂੰ ਸਿੱਲਾਂ ਵੱਢ ਕੇ ਦਿੰਨਾ ਸਾਰੇ। ਫਿਰ ਨਿਸ਼ਾਨੀਆਂ ਲਾ ਦਿਓ ਉਹ ਜਾ ਕੇ ਪਹਿਲਾਂ। ਸਾਈਡਸ।
ਲਓ ਜੀ, ਸਾਰਾ ਵਿੰਡੋਆਂ ਰੈਡੀ ਹੋ ਗਈਆਂ। First window start to fit. Mask ਲਾਉਣਾ ਲਾਜ਼ਮੀ ਹੋ ਗਿਆ ਹਨਾ ਸਾਈਟਾਂ ਤੇ। ਵਿੰਡੋ ਆ ਪੈਣੀ ਹੈ ਲੰਬੀ ਵਿੰਡੋ, ਇੱਕ ਇੱਧਰ ਹੋ ਗਈ, ਇੱਕ ਆਹ ਰੂਮ ਦੀ ਹੋ ਗਈ, ਨਾਲ ਅਟੈਚ ਬਾਥ। ਬਾਥ ਬੜਾ ਸੋਹਣਾ ਬਣਾਇਆ, ਖੁੱਲਾ ਡੁੱਲਾ। ਰੂਮ ਸਾਰੇ ਖੁੱਲੇ ਨੇ। ਲਓ ਜੀ, ਇੱਥੇ ਪੈਣੀ ਆ ਲੈਂਟਰ ਰੂਫ। ਲਓ ਜੀ, ਰੋਟੀ ਟਾਈਮ ਹੋ ਗਿਆ। ਆ ਇੱਥੇ ਸਕਿਮ ਨਹੀਂ ਹੋਣੀ ਜੀ ਹੁਣ। ਐਂ ਕਰੂਗਾ ਜਾਂ ਤਾਂ ਐਡਰ ਉਡਰ ਹੁੰਦਾ। ਹੁਣ ਇੱਥੇ ਦੇਖ ਲੈ ਇਹਦੇ ਤੇ ਕਿਵੇਂ ਕਰੂਗੀ। ਆਲਮੋਸਟ ਡਨ ਹੋ ਗਿਆ। ਗੈਸਕਟ ਪਾ ਦਈਏ, ਬਾਹਰੋਂ ਆ ਰਹਿ ਗਈ ਫਿਨਿਸ਼ ਕਰਨ ਤੋਂ। Job done. ਇੱਥੇ ਬਾਈਫੋਲਡ ਪੈਣਾ ਕਾਰਨਰ ਵਾਲਾ, ਜਦੋਂ ਪੈ ਗਿਆ ਬਹੁਤ ਸੋਹਣਾ ਲੱਗਣਾ। Okay report. ਅੰਦਰ ਗੈਸਕਟ ਰਹਿੰਦੀ ਹੈ ਇੱਕ ਵੈਂਟ ਦੀ ਪਾਉਣ ਵਾਲੀ।
ਉਹ ਛੱਲਾ ਲੱਗਾ ਅੰਦਰ, ਮੈਂ ਕਿਹਾ ਲਾ ਦੇਣਾ।
ਹਾਂ, ਹਾਸਾ ਇਹ ਬੰਦ ਕਰੋ, ਇਹ ਸਹੀ ਨਹੀਂ ਹੈ। ਉਹ ਆ ਗਿਆ ਕੋਸਟਾ, ਸੱਚੇ ਤਾਂ ਦੂਸਰਾ ਹਨਾ।
ਸਾਲਾ ਕਾਸਟਾ ਲਾ
ਉਹ ਇਹ ਚ ਲੱਗਾ ਜਿਵੇਂ ਕੋਸਟਾ ਲਿਖਿਆ ਹੁੰਦਾ। ਤਾਂ ਹੀ ਤਾਂ ਮੈਂ ਇੰਨੀ ਐਕਸਾਈਟਮੈਂਟ ਨਾਲ ਬੋਲਿਆ।
ਕਾਸਟਾ ਲਾ।
ਆਹ ਤਾਂ ਮੌਸਮ ਹੀ ਬੜਾ ਘੈਂਟ ਹੋ ਗਿਆ। ਸਾਰੀ ਦਿਹਾੜੀ ਕੰਮ ਕਰਨ ਨਾਲ।
ਮੈਂ ਇਹਨੇ ਉਸ ਪਹਿਲਾਂ ਠੰਡ ਰਹੀ ਹੈ ਜਦੋਂ ਕੰਮ ਕਰਦੇ ਸੀ, ਹੁਣ ਧੁੱਪ ਨਿਕਲੇ।
ਪਹਿਲਾਂ ਰੱਬ ਨੇ ਮਾਸਕ ਨਹੀਂ ਲਾਉਣ ਦਿੱਤਾ ਮੂੰਹ ਤੋਂ। ਆਹ ਤਾਂ ਜ਼ਿਆਦਾ ਹੀ ਨਿਖਰ ਜੇ ਗਿਆ ਇਧਰੋਂ ਤਾਂ।
ਬੱਦਲ ਦੇ ਸ਼ਰਮਾ ਜੀ, ਸ਼ਰਮਾ ਜੀ ਵੀ ਸੁਣਾ ਦੋ ਨਾਲ।
ਕੋਈ ਕਾਪੀ ਨਾ ਨਾ ਕਰਦੇ
ਰੇਡੂਏ ਦੀ ਕਾਪੀ ਥੋੜਾ ਹੁੰਦੀ ਹੈ।
ਫਿਰ ਸਹੀ।
ਇਹ ਤਾਂ ਆਪਣੇ ਆਪ ਚੱਲ ਰਿਹਾ, ਜਿਹੜਾ ਤੂੰ ਜਾਣ ਕੇ ਲਾਉਣਾ ਉਹਦੀ ਹੁੰਦੀ ਹੈ। ਲਓ ਵੀ, ਕਾਫੀ ਪੀਣ ਰੁਕੇ ਸੀਗੇ, ਕਾਫੀ ਲੈ ਲਈ ਵਿਲਡ ਬੀਨਸ ਦੀ।
ਇੱਧਰ।
Wild Beans, best coffee in the world.
ਨਾਲ ਪ੍ਰਮੋਸ਼ਨ ਕੀ।
ਪ੍ਰਮੋਸ਼ਨ ਕਰਨੀ ਜ਼ਰੂਰੀ ਹੈ। ਵਿੰਡੋ ਐਂਗਲ ਫਿਰ ਉਧਰ ਹੋਊਗੀ ਛੋਟੇ ਘਰ ਚ।
ਗਲਾਸ ਬਸ ਹੈ,
ਬੱਸ ਨੂੰ ਸਾਲਾ 15 ਨਗ ਨੇ, ਦੋ ਤਾਂ ਨਗ ਨੇ।
ਬਸ।
ਉਹ ਵਿੰਡੋ ਦਾ ਗਲਾਸ ਕਿੰਨੇ ਨੇ? ਤਿੰਨ।
ਤਿੰਨ ਗਲਾਸ।
ਬਸ ਸਹੀ ਆ। ਉਹ ਛੋਟਾ ਗਲਾਸ ਉੱਪਰ ਰੱਖ ਦੇਣਾ ਸੀ ਗੱਗੂ ਉਹਦੇ ਆ ਆਪਣਾ
ਆ ਚੱਕੀ ਮਾੜਾ ਜਿਹਾ, ਖਤਰਨਾਕ ਉਹ ਹੋ ਗਿਆ ਸੀ ਕੰਮ, ਜਮਾਂ ਹੀ ਉੱਪਰ ਕਰਤਾ।
ਛੋਟਾ ਗਲਾਸ ਬੜੇ ਦੇ ਉੱਪਰ ਰੱਖ ਦੇਣਾ ਸੀ।
ਉਹ ਕੀ
ਗੱਗੂ ਫੇਰ ਫੋਨ ਕਰੀ ਜਾਂਦਾ।
ਲੈ ਦੇ ਵਿੰਡੋ।
ਆ ਮੈਨੂੰ ਲੱਗਦਾ ਸਾਰੇ ਹੀ ਦਿੱਤੇ ਪਏ ਹੋਣੇ ਨਾ ਰੈਂਟ ਤੇ ਹੈ ਬਈ, ਸਾਰੇ ਰੈਂਟ ਤੇ ਹੀ ਹੋਣਗੇ ਆਹ। ਆਹ ਸਾਰੇ 4, 5, 6, ਇੱਧਰ ਵੀ ਨੇ। ਆਹ ਫੜਾ ਉਰੇ। ਦੂਜੀ ਦਿਖੀ ਹੀ ਨਹੀਂ ਹੈਗੀ ਨੇੜੇ ਤੇੜੇ। ਦਰਸ਼ਨ ਜੇ ਨਹੀਂ ਹੋਏ। ਮੈਂ ਕਿਹਾ ਆ ਕਢਾਈ ਦਿਲਪ੍ਰੀਤ ਅੱਗੇ।
ਉਹ ਪਈ ਆ, ਇੱਥੋਂ ਦਿਖੀ ਜਾਂਦੀ ਹੈ ਯਾਰ। ਥੋੜੀ ਜਿਹੀ ਪਰ
ਤੁਹਾਨੂੰ ਟੁੱਟ ਚੱਲਾ।
ਉਹ ਨਹੀਂ ਚੱਲਾ। ਹਾਂ, ਆਪਾਂ ਨੂੰ ਪਤਾ ਹੀ ਨਹੀਂ ਕੌਣ ਆਇਆ ਇੱਥੇ। ਕੈਮਰਾ ਇੱਥੋਂ ਬੁਲਾ।
ਉਹ ਵਲੌਗ ਚੈੱਕ ਕਰ ਲੈਣਾ, ਵਲੌਗ ਚੈੱਕ ਕਰ ਲੈਣਾ ਅਗਲੇ ਨੇ। ਨਾ।
ਉਹ ਦੇਖੀ, ਉਹ ਛੋਟਾ ਗਿਰ ਗਿਆ ਸੀ ਪਿੱਛੇ। ਓ ਹੋ ਹੋ ਹੋ।
ਆਪਣੇ ਵਾਲੀ ਦਾ ਨਾ ਕਾਰਨਰ ਤਾਂ
ਸਿੱਲਾਂ ਸਿੱਲਾਂ ਪਾ ਕੇ ਉਹ ਦੇਖੀ, ਉਹ ਹਲੇ ਲੰਘਿਆ ਨਹੀਂ, ਪਹਿਲਾਂ ਹੀ ਅੜਾਤਾ ਪੈਰਾਂ 'ਚ ਉਹਦੇ।
ਇੱਥੋਂ ਮੈਂ ਤਾਂ ਵਿੰਡੋਆਂ ਦਾ ਕਰਦਾ।
ਪੈਰਾਂ 'ਚ ਫਸਾਤੀਆਂ ਸੀ।
ਵਿੰਡੋਆਂ ਦਾ ਉਹ ਸਿੱਲਾ ਆਪਦਾ। ਮੈਂ ਕਿਹਾ ਵਿੰਡੋਆਂ ਵਿੰਡੋਆਂ।
ਕਿੰਨੇ ਸਾਲ ਪੁਰਾਣੀ ਚੱਲੀ ਨਾ।
ਕੀ ਚੀਜ਼ ਆ? ਹਾਂ, ਸਿੱਲ ਦਾ ਬਾਹਲਾ ਬੁਰਾ ਹਾਲ ਜਿਹਾ ਹੋਇਆ ਪੈਣਾ। ਚੱਲ ਉੱਪਰ ਪੇਪਰ ਲੱਗਿਆ ਵਾ, ਐਂਡ ਕੈਪ ਦੇ ਹੈਗੇ ਨਾਲ ਇਹਦੇ। ਆਹ ਤੀਰ ਕਮਾਨ ਜਿਹਾ ਪਾ ਕੇ ਦਿਖਾਉਂਦੇ ਆ ਤੁਹਾਨੂੰ ਕੱਲ ਨੂੰ।
ਬਾਹਲੀ ਲੰਬੀ ਜੀ।
ਹੈ ਸਾਈਜ਼ ਪਤਾ। ਓ ਯਾਰ, ਤੂੰ ਮੇਰੇ ਲੱਤਾਂ ਭੰਨਣ ਤੇ ਹੋਇਆ ਵੈਰੀਆ।
ਠੀਕ ਆ ਫਿਰ।
ਸਾਈਜ਼ ਤੇਰੇ ਬਾਈ ਦਾ ਲੈ।
ਬਾ ਕੱਲ ਨੂੰ ਲੱਗ ਜੂ ਪਤਾ।
ਲੱਗ ਜੂ ਪਤਾ ਤਾਈਓ ਦੋ ਦੀਆਂ ਲੱਗਣੀਆਂ।
ਕਹਿੰਦਾ ਦੋ ਦੀ ਘਕਾ ਦੀ।
ਆ ਘਕਾਉਣ।
ਚੱਲ ਜੀ, ਬਸ।
ਬਸ ਕਿਤੇ ਨਹੀਂ ਜਾਂਦੀ।
ਚਲੋ, ਕੱਲ ਨੂੰ ਟ੍ਰਿਮਾਂ ਚੱਕਾਂਗੇ ਸਿੱਧਾ ਜੌਬ ਤੇ। ਚਲੋ ਜੀ। ਐਂਬੂਲੈਂਸ ਆ ਗਈ। ਉਹ ਗੱਗੂ ਨੂੰ ਫੋਟੋ ਭੇਜਤੀ। ਲਓ ਜੀ, ਸ਼ਾਪ ਤੇ ਆ ਗਏ। ਚਲੋ ਜੀ, ਪਹੁੰਚ ਗਏ ਘਰੇ ਤੇ ਹੁਣ ਕਰੀਏ ਰੈਸਟ, ਅੱਜ ਵੀਕਐਂਡ ਹੈ।
ਚਲੋ ਜੀ, ਫਰਾਈਡੇ ਇੰਜੋਏ। ਠੀਕ ਹੈ, ਸ਼ੁਰੂ ਤੋਂ ਪਤਾ ਲੱਗ ਰਿਹਾ ਕਿ ਘਰ ਦੇ ਵਿੱਚ ਹੈ।
ਸਹੀ ਗੱਲ ਆ। ਇੱਧਰ ਆਰਾਮ ਹੋ ਰਿਹਾ।
ਇਹਨੂੰ ਪੂਰਾ ਪੱਕਾ ਬਲੌਗ ਚਲੋ ਜੀ।
ਆਰਾਮ ਹੋ ਰਿਹਾ ਇੱਧਰ।
ਬਸ ਪੈ ਗਿਆ।
ਚੱਪਲੇ ਤੇ ਦਿੰਦੇ ਨੇ।